ਤਰਹਿੰਦ ਚ ਪੈਂਦੇ ਮਾਧੋਪੁਰ ਕੋਲ ਤੜਕੇ ਹੀ ਇੱਕ ਵੱਡਾ ਹਾਦਸਾ ਹੋਣੋਂ ਟਲਿਆ ਰੇਲਵੇ ਦੀਆਂ ਦੋ ਮਾਲ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਜਿਸ ਚ ਦੋ ਰੇਲ ਦੇ ਡਰਾਈਵਰ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਸ੍ਰੀ ਫਤੇਗੜ ਸਾਹਿਬ ਦੇ ਸਿਵਲ ਹਸਪਤਾਲ ਚ ਦਾਖਲ ਕਰਵਾਇਆ ਗਿਆ ਹੈ जीआरपी ਦੇ ਸਰਹਿੰਦ ਸਟੇਸ਼ਨ ਦੇ ਮੁਖੀ ਰਤਨ ਲਾਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਵੇਰੇ 4 ਵਜੇ ਸਾਨੂੰ ਜਾਣਕਾਰੀ ਮਿਲੀ ਸੀ ਕਿ ਐਕਸੀਡੈਂਟ ਹੋਇਆ ਹੈ ਜਦ ਅਸੀਂ ਆ ਕੇ ਦੇਖਿਆ ਕਿ ਇੱਥੇ ਦੋ ਨਾਲ ਗੱਡੀਆਂ ਖੜੀਆਂ ਸੰਤ ਇੱਕ ਪੈਸੇਂਜਰ ਪਰ ਰੇਲ ਗੱਡੀ ਲੋੜ ਦੇ ਦੋ ਡਰਾਈਵਰ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਸ੍ਰੀ ਪਤੇਗੜ ਸਾਹਿਬ ਦੇ ਸਿਵਲ ਹਸਪਤਾਲ ਚ ਦਾਖਲ ਕਰਵਾਇਆ ਗਿਆ ਹੈ। ਬਾਕੀ ਬਚਾਅ ਕਾਰਜ ਜਾਰੀ ਨੇ। ਉਹਨਾਂ ਦੱਸਿਆ ਕਿ ਇਹ ਦੋਨੋਂ ਰੇਲਾ ਅਬਾਲਾ ਸਾਈਡ ਤੋਂ ਆ ਰਹੀਆਂ ਸੰ ਬਾਕੀ ਅਸੀਂ ਜਾਂਚ ਕਰ ਰਹੇ ਹਾਂ। ਹੋਇਆ ਸੀ ਜੀ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸਵੇਰੇ ਅਬਾਊਟ ਪੋਣੇ ਦੇ 4 ਵਜੇ ਕਿ ਇਸ ਤਰ੍ਹਾਂ ਇੱਥੇ ਐਕਸੀਡੈਂਟ ਹੋਇਆ ਤਾਂ ਅਸੀਂ ਇੱਥੇ ਪੁੱਜੇ ਹਾਂ ਤੇ ਇੱਥੇ ਦੋ ਮਾਲਗੜੀਆਂ ਖੜੀਆਂ ਸੀ ਤੇ ਇੱਕ ਪੈਸੇਂਜਰ ਹੈਗੀ ਤੇ ਸਿਰਫ ਜਿਹੜੇ ਰੇਲਗੜੀ ਲੋਡ ਹੈ ਉਹਦੇ ਦੋ ਜਿਹੇ ਡਰਾਈਵਰ ਹੈ ਉਹ ਇੰਜਰਡ ਹੋਏ ਆ ਜਿਨ੍ਹਾਂ ਨੂੰ ਐਂਬੂਲੈਂਸ ਨੇ 108 ਨੇ ਭੇਜ ਦਿੱਤਾ ਸਭ ਲੋ ਹਸਪੀਟਲ ਪਹੁੰਚ ਗਏ ਤਾਂ ਬਾਕੀ ਹੈਗੇ ਜੋ ਬਚਾਅ ਕਰਦੇ ਮੌਕੇ ਤੇ ਉਹ ਚੱਲ ਲਏ ਤੇ ਹੋਰ ਕੋਈ ਜਾਨੀ ਮਾਲੀ ਨੁਕਸਾਨ ਕਿ ਕਿਧਰ ਆ ਰਹੀ ਸੀ ਕਿਹਦੀ ਇਹ ਟ੍ਰੇਨ ਉਧਰੋਂ ਆ ਰਹੀ ਸੀ ਵਾਲਾ ਸਾਈਡ ਤੋਂ ਇਹ ਪ੍ਰੇਮਾ ਦੀ ਗੱਡੀਆਂ ਟਕਰਾਈਆਂ ਬਾਕੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਇਹ ਹਜੇ ਹੋ ਰਹੀ ਹੈ ਕਿ ਇਹਦੇ ਨਾਮ ਕੀ ਨੇ ਪਤਾ ਲੱਗਾ ਕੁਝ ਤੇ ਉਹ ਦੋਵੇਂ ਲੋਕੋ ਪਾਇਲਟ ਆ ਮੇਰਾ ਨਾਮ ਡਾਕਟਰ ਈਵਨ ਪ੍ਰੀਤਪੁਰ ਸਿਵਲ ਹਸਪੀਟਲ ਫਟੇਗੜ ਸਾਹਿਬ ਐਸ ਵੇਲੇ ਐਮਰਜੈਂਸੀ ਡਿਊਟੀ ਵਿੱਚ ਤਨਾਤ ਆ ਸਾਡੇ ਕੋਲੋਂ ਟ੍ਰੇਨ ਐਕਸੀਡੈਂਟ ਵਿੱਚ ਦੋ ਲੋਕੋ ਪਾਇਲਟ ਆਏ ਸੀ ਜਿਹਦੇ ਵਿੱਚ ਹਿਮਾਂਸ਼ੂ ਕੁਮਾਰ ਤੇ ਵਿਕਾਸ ਕੁਮਾਰ ਸੀਗੇ ਜਿਨ੍ਹਾਂ ਦਾ ਨਾਮ ਉਹਨਾਂ ਦੋਨਾਂ ਨੂੰ ਰਜਿੰਦਰ ਰੈਫਰ ਕਰ ਦਿੱਤਾ ਕਿਉਂਕਿ ਉਹਨਾਂ ਦੇ ਸੱਟਾ ਹੈਡ ਇੰਜਰੀ ਸੀਗੀ ਇੱਕ ਦੇ ਤੇ ਇੱਕ ਦੇ ਬੈਕ ਇੰਜਰੀ ਸੀ ਤਾਂ ਕਰਕੇ ਉਹਨਾਂ ਨੂੰ ਰੈਫਰ ਕਰ ਦਿੱਤਾ ਹੈਡ ਇੰਜਰੀ ਕਿਤੇ ਸੀ ਵਿਕਾਸ ਕੁਮਾਰ ਦੇ ਸੀ ਉਹ ਦੂਜੇ ਦੇ ਦੂਜੇ ਦੇ ਬੈਕ ਇੰਜਰੀ ਸੀ ਉਹ ਚੱਲ ਨਹੀਂ ਪਾਰ ਰਿਹਾ ਸੀ ਤਾਂ ਕਰਕੇ ਉਹਨਾਂ ਦਾ ਕੀਤਾ ਹੈ ਓਕੇ ਤੇ ਮੈਂ ਕਿੱਥੇ ਦੇ ਰਹਿਣ ਵਾਲੇ ਲੋਕ ਦੋਨੋਂ ਸਹਾਰਨ ਕੋਈ ਉੱਕੀ ਦੇ ਰਹੇ ਨੇ